ਆਂਧਰਾ ਪ੍ਰਦੇਸ਼ ਦੇ shriharikota ਤੋਂ PSLV C-23 ਨੂੰ ਕਾਮਯਾਬੀ ਨਾਲ ਲਾਂਚ ਕਰ ਦਿੱਤਾ ਗਿਆ ਹੈ। shriharikota ਸਥਿਤ ਇਸਰੋ ਸਪੇਸ ਸੈਂਸਰ ਤੋਂ ਇਸ ਉਪਗ੍ਰਹਿ ਨੂੰ ਲਾਂਚ ਕੀਤਾ ਗਿਆ ਹੈ। ਲਾਂਚਿੰਗ ਦੇ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੀ ਮੌਜੂਦ ਰਹੇ। ਇਹ ਉਪਗ੍ਰਹਿ ਆਪਣੇ ਨਾਲ 5 ਵਿਦੇਸ਼ੀ ਉਪਗ੍ਰਹਿ ਨਾਲ ਲੈ ਕੇ ਗਿਆ ਹੈ। ਇਹ ਰਾਕੇਟ ਉਡਾਨ ਤੋਂ ਬਾਅਦ ਸਭ ਤੋਂ ਵੱਧ ਵਜਨ ਵਾਲੇ ਉਪਗ੍ਰਹਿ ਸਪੌਟ 7 ਨੂੰ ਪੁਲਾੜ ਦੇ ਕੇਂਦਰ ਦੇ ਵਿੱਚ ਸਥਾਪਿਤ ਕਰੇਗਾ। ਭਾਰਤ ਨੇ 1999 ਤੋਂ ਹੁਣ ਤੱਕ PSLV ਜ਼ਰੀਏ 35 ਵਿਦੇਸ਼ੀ ਉਪਗ੍ਰਹਿ ਪੁਲਾੜ ਦੇ ਵਿੱਚ ਸਥਾਪਿਤ ਕੀਤੇ ਨੇ। ਇਸ ਨਵੇਂ ਮਿਸ਼ਨ ਦੇ ਜ਼ਰੀਏ ਇਸ ਦੀ ਕੁੱਲ ਗਿਣਤੀ 40 ਹੋ ਗਈ ਹੈ। PSLV ਦੀ ਇਹ ਕਮਰਸ਼ੀਅਲ ਉਡਾਨ ਹੈ। 5 ਉਪਗ੍ਰਹਿਾਂ ਦੇ ਵਿੱਚੋਂ 2 ਕੈਨੇਡਾ, 1 ਜਰਮਨੀ ਤੇ 2 ਹੋਰ ਦੇਸ਼ਾਂ ਦੇ ਨੇ। narendra modi ਨੇ PSLV ਦੀ ਲਾਂਚਿੰਗ ਤੇ ਦੇਸ਼ ਦੇ ਲੋਕਾਂ ਨੂੰ ਵਧਾਈ ਦਿੱਤੀ ਹੈ। ਕਮਰਸ਼ੀਅਲ ਲਾਂਚਿੰਗ ਦੀ ਦਿਸ਼ਾ ਦੇ ਵਿੱਚ ਕਦਮ ਵਧਾਉਂਦੇ ਹੋਏ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਯਾਨੀ ਇਸਰੋ ਨੇ ਆਪਣੇ ਅੰਤਰਿਕਸ਼ ਕੇਂਦਰ shriharikota ਤੋਂ 4 ਦੇਸ਼ਾਂ ਦੇ 5 ਵਿਦੇਸ਼ੀ ਸੈਟਲਾਈਟ ਲਾਂਚ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਅੰਤਰਿਕਸ਼ ਕੇਂਦਰ ਦੇ ਵਿੱਚ ਮੌਜੂਦ ਵਿਗਿਆਨਿਕਾਂ ਨੇ ਇੱਕ ਦੂਜੇ ਨੂੰ ਇਸ ਮੌਕੇ ਵਧਾਈ ਵੀ ਦਿੱਤੀ ਹੈ। ਐਨਡੀਏ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਸਰੋ ਨੇ ਪਹਿਲੇ ਅੰਤਰਿਕਸ਼ ਅਭਿਆਨ ਨੂੰ ਦੇਖਣ ਦੇ ਲਈ ਪ੍ਰਧਾਨ ਮੰਤਰੀ narendra modi ਵੀ ਅੰਤਰਿਕਸ਼ ਕੇਂਦਰ ਦੇ ਵਿੱਚ ਮੌਜੂਦ ਰਹੇ। ਜਿਵੇਂ ਹੀ ਲਾਂਚ ਕੀਤਾ ਗਿਆ PSLV C-23 ਨੂੰ, ਤਾਂ ਉਸ ਤੋਂ ਬਾਅਦ narendra modi ਨੇ ਵਧਾਈ ਦਿੱਤੀ, ਸੰਬੋਧਿਤ ਕੀਤਾ ਉਹਨਾਂ, ਤਾਂ ਉਹਨਾਂ ਕਿਹਾ ਕਿ ਇੱਕ ਵੱਡੀ ਕਾਮਯਾਬੀ ਕਹੀ ਜਾ ਸਕਦੀ ਹੈ, ਜਿਸ ਦਾ ਸਾਰਾ ਜੋ ਸਿਹਰਾ ਹੈ ਉਹ ਵਿਗਿਆਨੀਆਂ ਦੇ ਸਿਰ ਜਾਂਦਾ ਹੈ। ਅੱਜ ਸਵੇਰੇ 9:52 ਤੇ PSLV C-23 ਨੇ ਉਡਾਨ ਭਰੀ ਤੇ ਅਗਲੇ 20 ਮਿੰਟ ਦੇ ਵਿੱਚ 4 ਚਰਨ ਸਫਲਤਾਪੂਰਵਕ ਨਾਲ ਆਪਣੇ ਪੂਰੇ ਕੀਤੇ। ਆਰਬਿਟ ਦੇ ਵਿੱਚ ਪਹੁੰਚਣ ਤੋਂ ਬਾਅਦ PSLV ਇੱਕ ਇੱਕ ਕਰਕੇ ਸੈਟਲਾਈਟ ਸਪੇਸ ਦੇ ਵਿੱਚ ਛੱਡਦਾ ਗਿਆ ਤੇ ਇਹਨਾਂ ਸੈਟਲਾਈਟਾਂ ਦੇ ਵਿੱਚ ਫਰਾਂਸ ਦਾ ਅਰਥ ਆਬਜ਼ਰਵੇਸ਼ਨ ਸੈਟਲਾਈਟ ਸਪੌਟ 7 14 ਕਿਲੋ ਵਜਨ ਦਾ, ਜਰਮਨੀ ਦਾ AISAT ਤੇ ਇੱਕ ਕੈਨੇਡਾ ਦਾ ਵੀ ਹੈ ਅਤੇ ਸਫਲਤਾਪੂਰਵਕ ਇਹ ਦਾਗਿਆ ਜਾ ਚੁੱਕਿਆ ਹੈ। PSLV C-23 ਦੇ ਵਿੱਚ ਖਾਸ ਕੀ ਹੈ? 5 ਵਿਦੇਸ਼ੀ ਉਪਗ੍ਰਹਿ ਪੁਲਾੜ ਦੇ ਵਿੱਚ ਇਹ ਸਥਾਪਿਤ ਕਰੇਗਾ। ਫਰਾਂਸ ਦਾ 714 ਕਿਲੋਗ੍ਰਾਮ ਭਾਰ ਵਾਲਾ ਸਪੌਟ 7 ਵੀ ਛੱਡਿਆ ਗਿਆ ਹੈ। ਜਰਮਨੀ ਦਾ 14 ਕਿਲੋਗ੍ਰਾਮ ਭਾਰ ਵਾਲਾ AISAT ਹੈ ਨਾਲ। ਇਸ ਤੋਂ ਇਲਾਵਾ ਕੈਨੇਡਾ ਦੇ 15 ਕਿਲੋਗ੍ਰਾਮ ਵਾਲੇ NLS 7.1 ਯਾਨੀ can X4 ਤੇ NLS 7.2 ਵੀ ਛੱਡਿਆ ਗਿਆ। ਸਿੰਗਾਪੁਰ ਦਾ 7 ਕਿਲੋਗ੍ਰਾਮ ਵਜਨ ਵਾਲਾ VILOX ਵੀ ਮੌਜੂਦ ਹੈ। 1999 ਤੋਂ ਹੁਣ ਤੱਕ PSLV ਜ਼ਰੀਏ 35 ਵਿਦੇਸ਼ੀ ਉਪਗ੍ਰਹਿ ਸਥਾਪਿਤ ਕੀਤੇ ਗਏ ਨੇ। ਸੋ ਇਹ ਖਾਸ ਹੈ PSLV C-23 ਦੇ ਵਿੱਚ, ਜੋ ਅੱਜ ਸਫਲਤਾਪੂਰਵਕ ਲਾਂਚ ਕਰ ਦਿੱਤਾ ਗਿਆ ਹੈ।